ਲੈ ਵੀ ਮਿੱਤਰੋ, ਅੱਜ ਆਪਾਂ talwandi sabo ਖੜੇ ਆ ਬੁੱਧਵਾਰ ਦੀ ਮੰਡੀ ਤੇ, ਤੇ ਬਹੁਤ ਮੰਡੀ ਭਰੀ ਪਈ ਹੈ ਤੇ ਬਹੁਤ ਟਰੈਕਟਰ ਆਏ ਆ ਤੇ ਬਹੁਤ ਵਧੀਆ ਖਰੀਦਦਾਰ ਪਹੁੰਚਿਆ, ਟਰਾਈਆਂ ਟਰੈਕਟਰਾਂ ਦੀਆਂ ਚੱਲ ਰਹੀਆਂ। ਤੇ ਅੱਜ ਆਪਾਂ ਬਾਈ ਹਰਮਨ ਕੋਲੇ ਪਹੁੰਚੇ ਆ ਤੇ ਬਾਈ ਨਾਲ ਕਰਾਂਗੇ ਗੱਲਬਾਤ ਤੇ ਸਾਰੇ ਟਰੈਕਟਰਾਂ ਬਾਰੇ ਜਾਣੂ ਕਰਾਵਾਂਗੇ ਤੁਹਾਨੂੰ, ਕਿਹੜੇ ਕਿਹੜੇ ਟਰੈਕਟਰ ਆ ਬਾਈ ਕੋਲੇ। ਬਾਈ ਕੋਲੇ ਮੈਨੂੰ ਲੱਗਦਾ ਹੈਗੇ ਹੈਗੇ ਪੰਦਰਾਂ ਅਠਾਰਾਂ ਟਰੈਕਟਰ ਆ ਤੇ ਸਾਰੇ ਟਰੈਕਟਰ ਤੁਹਾਨੂੰ ਦਿਖਾਵਾਂਗੇ। ਤੇ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਮਿੱਤਰੋ, ਤੇ ਜਿਹੜੇ ਬੰਦੇ ਆਪਣੇ ਨਾਲ ਨਵੇਂ ਜੁੜਿਆ ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ ਬਾਈ, ਕੀ ਹਾਲ ਹੈ?
ਠੀਕ ਹੈ ਬਾਈ, ਬਹੁਤ ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ ਆਪਾਂ?
ਟਰੈਕਟਰ ਆਪਣੇ ਕੋਲ ਹੈਗੇ ਆ ਤਕਰੀਬਨ ਪੰਦਰਾਂ ਤੋਂ ਅਠਾਰਾਂ ਟਰੈਕਟਰ ਹੈਗੇ ਆ।
ਠੀਕ ਹੈ ਬਾਈ, ਤੇ ਲੈ ਵੀ ਮਿੱਤਰੋ, ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਲੈ ਵੀ ਦੱਸ ਬਾਈ ਪ੍ਰੀਤ ਦਾ।
ਇੱਕੀ ਮਾਡਲ ਆ ਬਾਈ ਜੀ, ਅੱਸੀ ਪੈਸੇ ਟਾਇਰ ਆ, ਨੰਬਰ ਹਰਿਆਣਾ, ਫਸਟ ਪਾਰਟੀ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ,
ਡਿਮਾਂਡ ਆਪਣੀ ਹੈਗੀ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ,
ਇਹ ਆਪਾਂ ਟਰੈਕਟਰ ਦੇ ਰਹੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਤੇ ਲੋਨ ਫਾਈਨੈਂਸ ਹੋ ਜੂ ਇਹਦੇ ਤੇ?
ਹਾਂ ਹਾਂ, ਲੋਨ ਦੀ ਫੈਸਿਲਿਟੀ ਹੈਗੀ ਆ।
ਲੈ ਮਿੱਤਰੋ, ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਲੋਨ ਫਾਈਨੈਂਸ ਹੋ ਜੂ ਟਰੈਕਟਰਾਂ ਤੇ। ਤੇ ਦਿਖਾ ਦੇ ਮਿੱਤਰਾ ਚਾਰ ਸੌ। ਅੱਗੇ ਆ ਗਿਆ ਜੀ ਜੌਂਡੀਅਰ ਪੰਜਾਹ ਪੰਜਾਹ ਡੀ।
ਜੌਂਡੀਅਰ ਪੰਜਾਹ ਪੰਜਾਹ ਡੀ ਆ ਬਾਈ, ਮਗਰਲੇ ਟਾਇਰ ਜਮਾਂ ਨਾਲ ਦੇ ਆ, ਮਗਰਲੇ ਟਾਇਰ ਨਵੇਂ ਆ ਜਮਾਂ, ਮਗਰਲੇ ਨਾਲ ਦੇ ਲਾਹੇ ਆਪਾਂ, ਪੰਜਾਹ ਅੱਧੇ ਟਾਇਰ ਸੀਗੇ, ਮੂਹਰਲੇ ਟਾਇਰ ਟਾਇਰ ਨਾਲ ਦੇ ਆ ਸੱਤਰ ਪੈਸੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਠਿੰਡੇ ਦਾ ਨੰਬਰ ਆ।
ਬਠਿੰਡਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਮਿੱਤਰੋ। ਤੇ ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦਾ। ਤੇ ਬਾਈ ਉਹ ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਦਾ ਓਕੇ ਆ ਬਾਈ, ਟਰੈਕਟਰ ਜਮਾਂ ਵਾਹੀ ਦੀ ਚੱਲਿਆ, ਦਸ ਕੁ ਕਿੱਲਿਆਂ ਦੀ ਵਾਹੀ ਦੀ ਚੱਲਿਆ, ਫਸਟ ਪਾਰਟੀ ਹੈ ਜੀ।
ਠੀਕ ਹੈ ਬਾਈ, ਤੇ ਨਾ ਫਸਟ ਕੁਆਲਿਟੀ ਹੈ ਮਿੱਤਰੋ। ਤੇ ਕਿੰਨੇ ਕੁ ਦਾ ਛੱਡ ਦੇਣਾ ਬਾਈ?
ਇਹ ਆਪਾਂ ਦੇ ਦੇ ਟਰੈਕਟਰ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ,
ਲੈ ਵੀ ਮਿੱਤਰੋ, ਵੀਹ ਹਜ਼ਾਰ ਰੁਪਈਆ ਸਿੱਧਾ ਉੱਠ ਗਿਆ ਤੇ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ।
ਮੌਕੇ ਤੇ ਮਾਣ ਹੋਰ ਕਰ ਦਾਂਗੇ,
ਤੇ ਬਾਈ ਕਹਿੰਦਾ ਆਪਣੀ ਵੀਡੀਓ ਦੇਖ ਕੇ ਆ ਜਾਓ ਤੇ ਮੌਕੇ ਤੇ ਪੰਜ ਹਜ਼ਾਰ ਦਾ ਮਾਣ ਹੋਰ ਕਰ ਦੂੰ ਬਾਈ ਕਹਿੰਦਾ।
ਪੰਜ ਹਜ਼ਾਰ ਰੁਪਏ ਦਾ ਮਾਣ ਹੋਰ ਕਰ ਦਾਂਗੇ।
ਵੀਹ ਹਜ਼ਾਰ ਪੱਚੀ ਹਜ਼ਾਰ ਹੋ ਗਿਆ। ਤੇ ਬਾਈ ਬਹੁਤ ਵਧੀਆ ਬੰਦਾ ਤੇ ਮਾਨਦਾਨ ਪੂਰੀ ਕਰੂ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਇਹ ਵੀ ਜਮਾ ਨਵਾਂ ਹੀ ਹੈ ਟਰੈਕਟਰ, ਪਾਵਰ ਹੈ ਕੰਪਨੀ ਵੱਲੋਂ।
ਇਹਦੇ ਵੀ ਨਾਲ ਦੇ ਟਾਇਰ ਆ ਬਈ, ਉੱਨੀ ਮਾਡਲ ਆ ਇਹ,
ਠੀਕ ਹੈ ਜੀ, ਠੀਕ ਹੈ ਜੀ,
ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਚਾਰ ਦਾ ਦੇ ਦਾਂਗੇ ਮੌਕੇ ਤੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਚਾਰ ਲੱਖ ਦਾ ਬਾਈ ਕਹਿੰਦਾ ਇਹਦੇ ਪੱਚੀ ਹਜ਼ਾਰ ਰੁਪਏ ਦੇ ਚ ਉੱਡ ਗਿਆ ਮਿੱਤਰੋ। ਪੰਜਾਬ ਨੰਬਰ ਟਰੈਕਟਰ ਹੈ, ਜਮਾ ਸਿੱਕੇ ਬੰਦ, ਜਿਵੇਂ ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ, ਪੂਰਾ ਵਧੀਆ ਟਰੈਕਟਰ ਪਿਆ।
ਬੀ ਕੇ ਟੀ ਮਗਰਲੇ ਐਮ ਆਰ ਐਫ ਦੇ, ਮੂਹਰਲੇ ਬੀ ਕੇ ਟੀ ਦੇ ਆ ਬਈ, ਨਾਲ ਦੇ ਟਾਇਰ ਆ।
ਠੀਕ ਹੈ ਜੀ, ਓਰੀਜਨਲ ਟਾਇਰ ਆ ਜੀ ਨਾਲ ਦੇ ਚਾਰੇ।
ਹਾਂ,
ਠੀਕ ਹੈ ਜੀ, ਪੂਰਾ ਕੋਕਾ ਪੀਸ ਆ ਮਿੱਤਰੋ ਟਰੈਕਟਰ, ਲੋਨ ਫਾਈਨੈਂਸ ਇਹਦੇ ਤੇ ਵੀ ਹੋ ਜੂਗਾ। ਤੇ ਅੱਗੇ ਆ ਗਿਆ ਜੀ ਪੈਂਤੀ ਵਾਲਾ ਸੋਨਾਲੀਕਾ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਬਾਈ ਕਰਦਾ ਡਿਮਾਂਡ। ਨੰਬਰ ਕਿੱਥੋਂ ਦਾ ਬਾਈ ਇਹ?
ਨੰਬਰ ਹੈਗਾ ਬਈ ਪੰਜਾਬ ਦਾ ਹੀ ਆ।
ਪੰਜਾਬ ਆ ਮਿੱਤਰੋ, ਪੀ ਬੀ ਇਕਾਹਠ ਸੀ ਅੱਸੀ ਇਕਹੱਤਰ। ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਦੱਸ ਦੇ ਬਾਈ।
ਟਾਇਰ ਬਈ ਜਮਾ ਮੰਨ ਲਾ ਵੀ ਨੱਬੇ ਪੈਸੇ ਟਾਇਰ ਹੈਗੇ ਆ।
ਠੀਕ ਹੈ ਜੀ, ਮਗਰਲੇ ਦਾ ਜਮਾ ਨਵੀਂ ਹੈ।
ਹਾਂ, ਮੂਹਰਲੇ ਹੈਗੇ ਅੱਸੀ ਤੋਂ ਸੱਤਰ ਤੋਂ ਅੱਸੀ ਪੈਸੇ ਟਾਇਰ।
ਠੀਕ ਹੈ ਜੀ, ਮਗਰਲੇ ਟਾਇਰ ਜਮਾ ਨਵੇਂ ਆ ਮਿੱਤਰੋ, ਹਜੇ ਤਾਂ ਮਾਰਕਾ ਵੀ ਨਹੀਂ ਉੱਡਿਆ ਟਾਇਰਾਂ ਤੋਂ। ਤੇ ਮੂਹਰਲੇ ਟਾਇਰ ਵੀ ਪੂਰੇ ਵਧੀਆ ਪਏ ਆ, ਕੰਪਨੀ ਦੇ ਟਾਇਰ ਆ। ਤੇ ਇਹ ਵੀ ਟਰੈਕਟਰ ਜਮਾ ਸਿੱਕੇ ਬੰਦ ਨਵਾਂ ਟਰੈਕਟਰ ਹੈ, ਮਗਰਾਟਾਂ ਤੇ ਵੀ ਲੈਮੀ ਲੂਮੀਨੇਸ਼ਨ ਹੋਇਆ ਹੋਇਆ। ਤੇ ਡੰਡਾ ਫੱਟੀ ਛਤਰੀ ਨਾਲ ਮਿਲੂ ਬਾਈ ਸਾਰਿਆਂ ਦੇ।
ਡੰਡਾ ਛਤਰੀ ਬਈ ਨਾਲ ਸਾਰਾ ਕੁਝ ਨਾਲ।
ਠੀਕ ਆ ਬਈ, ਇੰਜਨ ਉਂਜਨ ਦਿਖਾ ਦੇ ਬਾਈ, ਜਮਾ ਨਵਾਂ ਟਰੈਕਟਰ ਹੈ।
ਤੇ ਦੱਸ ਬਈ ਇਹ ਕਿੰਨੇ ਕੁ ਦਾ ਛੱਡਣਾ?
ਡਬਲ ਡਬਲ ਕਲੱਚ ਆ ਬਈ ਇਹ।
ਠੀਕ ਹੈ, ਤੇ ਡਬਲ ਡਿਸਟ੍ਰੀਬਿਊਟਰ
ਡਿਮਾਂਡ ਨਹੀਂ, ਡਿਸਟ੍ਰੀਬਿਊਟਰ ਵਾਲਾ ਬਈ ਆ, ਸਿੰਗਲ ਡਿਸਟ੍ਰੀਬਿਊਟਰ ਹੀ ਆ।
ਸਿੰਗਲ ਹੈ।
ਡਿਮਾਂਡ ਆਪਣੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਰਹੇ ਟਰੈਕਟਰ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ।
ਤੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਇਹ ਟਰੈਕਟਰ ਛੱਡ ਦੂੰਗਾ। ਤੇ ਅੱਗੇ ਆ ਗਿਆ ਜੀ ਸਵਰਾਜ ਪੰਜ ਸਟਾਰ, ਬਠਿੰਡਾ ਨੰਬਰ ਟਰੈਕਟਰ ਹੈ, ਦੋ ਹਜ਼ਾਰ ਵੀਹ ਮਾਡਲ ਹੈ। ਤੇ ਇਹ ਤਾਂ ਡਬਲ ਡਿਸਟ੍ਰੀਬਿਊਟਰ ਹੈ ਨਾ ਬਈ?
ਡਬਲ ਡਿਸਟ੍ਰੀਬਿਊਟਰ ਆ ਬਈ, ਤੇਲ ਬ੍ਰੇਕਾਂ, ਰਿਵਰਸ ਵੀਡੀਓ, ਵੀਹ ਮਾਡਲ ਆ,
ਠੀਕ ਹੈ, ਠੀਕ ਹੈ ਜੀ। ਪੂਰਾ ਸਿੱਕੇ ਬੰਦ ਟਰੈਕਟਰ ਆ ਮਿੱਤਰੋ, ਜਮਾ ਨਵਾਂ।
ਦੇਗੀ ਚੁੱਲ੍ਹੇ ਵਾਲਾ ਇਹ।
ਠੀਕ ਹੈ ਜੀ। ਇੰਜਣ ਕਾਹਦੇ ਵਿੱਚ ਕਲੋਸ ਕਰਦਾ?
ਇੰਜਣ ਆ ਕਲੌਸ ਕਰਦਾ ਇੰਜਣ ਆ ਬਈ।
ਕਲੋਸ ਕਰਦਾ ਇੰਜਣ ਆ ਮਿੱਤਰੋ, ਪੂਰਾ ਸਿੱਕੇ ਬੰਦ ਟਰੈਕਟਰ। ਮਗਰਲੇ ਟਾਇਰਾਂ ਦੀ ਕੰਡੀਸ਼ਨ ਦੱਸੋ ਬਾਈ।
ਟਾਇਰ ਹੈਗੇ ਆ ਬਈ ਅੱਸੀ ਤੋਂ ਅੱਸੀ ਪੈਸੇ ਆ, ਗੁੱਡੀਅਰ ਦੇ ਟਾਇਰ ਆ।
ਠੀਕ ਹੈ ਜੀ, ਸੋਲਾਂ
ਹਾਂ, ਸੋਲਾਂ ਦੇ ਟਾਇਰ
ਇਹ ਅੱਸੀ ਪੈਸੇ ਮਗਰਲੇ ਟਾਇਰ ਆ ਮਿੱਤਰੋ, ਤੇ ਮੂਹਰਲੇ ਦੱਸੋ ਬਾਈ।
ਮੂਹਰਲੇ ਹੈਗੇ ਆ ਬਈ ਅੱਸੀ ਪੈਸੇ ਟਾਇਰ ਤੇ ਆ ਗੁੱਡੀਅਰ ਦੇ ਚੌਕੜਾ ਇੱਕੋ ਜਿਹਾ ਬਸ।
ਤੇ ਇਹ ਬਈ ਫਸਟ ਪਾਰਟੀ ਆ?
ਇੰਜਨ ਗੇਅਰ ਦੀ ਬਈ ਇਹਦੀ ਫੁੱਲ ਗਾਰੰਟੀ ਆ, ਫਸਟ ਪਾਰਟੀ ਦਾ ਟਰੈਕਟਰ ਆ ਇਹ, ਬਠਿੰਡੇ ਦਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਮਿੱਤਰੋ, ਪੰਜਾਬ ਨੰਬਰ ਟਰੈਕਟਰ ਆ, ਫਸਟ ਪਾਰਟੀ ਆ। ਹੁਣ ਜਿਹੜਾ ਬੰਦਾ ਲੈ ਕੇ ਜਾਊ ਦੂਜੇ ਨਾਂ ਹੋਊ ਟਰੈਕਟਰ, ਲੋਨ ਫਾਈਨੈਂਸ ਇਹਦੇ ਤੇ ਵੀ ਹੋ ਜੂ ਟਰੈਕਟਰ ਤੇ।
ਹੂੰ
ਦੱਸ ਬਈ ਕਰਾ ਕਿੰਨੇ ਕੁ ਦਾ ਛੱਡਣਾ ਇਹਦਾ?
ਇਹ ਆਪਾਂ ਦੇ ਦਿਆਂਗੇ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਡਿਮਾਂਡ ਆਪਣੀ, ਦੇ ਦਾਂ ਛੇ ਪਚਵੰਜਾ ਦਾ ਦੇ ਦਾਂ ਟਰੈਕਟਰ।
ਛੇ ਪਚਵੰਜਾ ਦਾ ਦੇ ਦਾਂਗੇ ਬਾਈ ਮੌਕੇ ਤੇ।
ਮੌਕੇ ਤੇ ਹੋਰ ਵੀ ਮਾਨ ਕਰ ਦਿਆਂਗੇ ਬਈ।
ਬਾਈ ਕਹਿੰਦਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਪੰਜ ਹਜ਼ਾਰ ਰੁਪਇਆ ਉਹਨੂੰ ਲੈਸ ਕਰਾਂਗੇ।
ਹਾਂ, ਡਿਸਕਾਊਂਟ ਕਰ।
ਤੇ ਬਾਈ ਆਪਣਾ ਨੰਬਰ ਦੱਸ ਦੇ ਇੱਕ ਵਾਰੀ।
ਨੰਬਰ ਬਾਈ ਆਪਣਾ ਹੈਗਾ ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਪੈਂਤੀ, ਹਾਂਜੀ।
ਲੈ ਮਿੱਤਰੋ, ਅੱਗੇ ਆਪਾਂ ਦਿਖਾਉਣੇ ਆ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ ਆਰ ਐਕਸ ਹੈ ਇਹ, ਪੂਰਾ ਕੋਕਾ ਵੀ ਟਰੈਕਟਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ, ਪੰਜਾਬ ਨੰਬਰ ਹੈ ਪੀ ਬੀ ਬਾਈ। ਦੱਸੋ ਵੀ ਇਹਦੇ ਬਾਰੇ ਡਿਟੇਲ।
ਇਹ ਬਈ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ, ਚਾਰ ਦਸ ਦਾ ਦੇ ਦਿਆਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਚਾਰ ਦੱਸਦਾ। ਟਾਇਰਾਂ ਦੀ ਕੰਡੀਸ਼ਨ ਦੱਸ ਦੇ ਬਾਈ।
ਟਾਇਰ ਅੱਸੀ ਤੋਂ ਪਚਾਸੀ ਪੈਸੇ ਦੇ ਹੈਗੇ ਆ, ਪਚਾਸੀ ਤਾਂ ਹੈਗੇ, ਅੱਸੀ ਮੰਨਦੇ ਆ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਆ ਮਿੱਤਰੋ, ਉਹਦਾ ਵੱਧ ਹੀ ਹੋਣਗੇ।
ਹਾਂਜੀ,
ਜਿਹੜੀ ਆਪਾਂ ਵੀਡੀਓ 'ਚ ਗੱਲ ਕਹੇ ਤੀ ਉਦੋਂ ਵਧੀਆ ਹੀ ਨਿਬੜਾਂਗੇ, ਘੱਟ ਨਹੀਂ।
ਪੰਜ ਪੈਸੇ ਆਪਾਂ ਘੱਟ ਹੀ ਦੱਸੇ ਆ।
ਤੇ ਪੂਰਾ ਵਧੀਆ ਟਰੈਕਟਰ ਹੈ ਜਮਾ, ਕੋਕਾ ਪੀਸ, ਕਿਤੋਂ ਲੀਕ ਸ਼ੀਕ ਨਹੀਂ, ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜਮਾ।
ਹਾਂਜੀ, ਇੰਜਨ ਗੇਅਰ ਦੀ ਵੀ ਗਾਰੰਟੀ ਆ ਬਈ ਇਹਦੀ।
ਇੰਜਨ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੈ, ਬਾਹ ਕੇ ਤੁਸੀਂ ਤਸੱਲੀ ਕਰਕੇ ਟਰੈਕਟਰ ਲਿਜਾ ਸਕਦੇ ਹੋ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਤਿੰਨ ਸਟਾਰ ਟਰੈਕਟਰ, ਇਹ ਵੀ ਬਹੁਤ ਸੋਹਣਾ ਪਿਆ। ਤੇ ਠੀਕ ਹੈ ਬਾਈ, ਰੰਗ ਪੇਂਟ ਸਾਰਾ ਓਰੀਜਨਲ ਆ ਬਾਈ ਟਰੈਕਟਰ?
ਰਿਵਰਸ ਪੀਟੀਓ ਆ ਬਈ। ਹਾਂ, ਰੇ ਨਾਲ ਆ ਬਈ ਸਾਰਾ।
ਠੀਕ ਹੈ ਬਾਈ, ਤੇ ਚਾਰੇ ਟਾਇਰ ਜਮਾ ਨਵੇਂ ਹੀ ਆ ਮਿੱਤਰੋ, ਪੂਰੀ ਵਧੀਆ ਕੰਡੀਸ਼ਨ ਆ।
ਹੂੰ
ਦੋ ਹਜ਼ਾਰ ਦਸ ਮਾਡਲ ਟਰੈਕਟਰ ਆ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ, ਪੰਜਾਬ ਨੰਬਰ ਟਰੈਕਟਰ ਹੈ। ਦੱਸ ਬਾਈ ਇਹ ਕਿੰਨੇ ਕੁ ਦਾ ਛੱਡਣਾ?
ਆਪਾਂ ਦੇ ਰਹੇ ਹਾਂ ਬਈ ਮੌਕੇ ਤੇ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦਾ ਟਰੈਕਟਰ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਬਾਈ ਕਹਿੰਦਾ ਛੱਡ ਦਾਂਗੇ ਆਪਾਂ, ਮੌਕੇ ਤੇ ਹੋਰ ਮਾਣ ਤਾਣ ਹੋ ਜੂ ਮਿੱਤਰੋ।
ਹੂੰ
ਅੱਗੇ ਆ ਗਿਆ ਸੋਨਾਲੀਕਾ ਸੱਠ ਵਾਲਾ, ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਹੈ, ਇਹ ਵੀ ਬਠਿੰਡਾ ਨੰਬਰ ਟਰੈਕਟਰ ਆ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ ਬਾਈ ਡਿਮਾਂਡ ਕਰਦੇ ਆ।
ਦੱਸ ਬਈ ਇਹਦੇ ਬਾਰੇ, ਟਾਇਰਾਂ ਦੀ ਕੰਡੀਸ਼ਨ ਦੱਸ ਬਈ ਕਿਵੇਂ?
ਪਚਾਸੀ ਪੈਸੇ ਟਾਇਰ ਆ ਬਈ ਗੁੱਡੀਅਰ ਦੇ,
ਚਾਰੇ। ਠੀਕ ਆ ਬਾਈ, ਨਾਲ ਦੇ ਟਾਇਰ ਇਹਦੇ ਬਾਈ?
ਇਹਦੇ ਨਾਲ ਦੇ ਆ ਟਾਇਰ।
ਨਾਲ ਦੇ ਟਾਇਰ ਆ ਮਿੱਤਰੋ, ਜਮਾ ਕੋਕਾ ਪੀਸ ਟਰੈਕਟਰ, ਜਿਵੇਂ ਸ਼ੋਰੂਮ 'ਚ ਖੜਾ ਹੁੰਦਾ ਉਵੇਂ ਹੀ ਟਰੈਕਟਰ ਆ ਇਹ। ਤੇ ਇੰਜਨ ਗੇਅਰ ਦੀ ਬਾਈ ਫੁੱਲ ਗਰੰਟੀ ਹੈ ਜਮਾ?
ਹਾਂਜੀ ਹਾਂਜੀ, ਇੰਜਨ ਗੇਅਰ ਦੀ ਗਾਰੰਟੀ ਆ ਆਪਣੀ।
ਠੀਕ ਹੈ ਜੀ। ਹਜੇ ਤਾਂ ਚਾਬੀ ਨਹੀਂ ਲੱਗੀ ਹੈ ਨਾ ਬਾਈ ਟਰੈਕਟਰ, ਜਮਾ ਸ਼ੋਰੂਮ ਕੰਡੀਸ਼ਨ, ਸਾਰਾ ਰੰਗ ਰੂਪ ਜਮਾ, ਛਤਰੀ ਛੁਤਰੀ ਪੂਰੀ ਓਕੇ ਲੱਗੀ ਹੈ ਮਿੱਤਰੋ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲੂ।
ਹਾਂ, ਰੰਗ ਰੂਪ ਸਾਰਾ ਰੇਹ ਨਾਲ ਇਹਦਾ ਟਰੈਕਟਰ, ਸਾਰਾ ਕੁਝ ਨਾਲ ਦੇ ਮਿਲਾਂਗੇ।
ਤੇ ਬਾਈ ਬਹੁਤ ਵਧੀਆ ਬੰਦਾ, ਜਿਹੜਾ ਕੋਈ ਟਰੈਕਟਰ ਪਸੰਦ ਆਉਂਦਾ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚਲਾ ਦਾਂਗੇ। ਦੱਸ ਬਈ ਇਹ ਕਿੰਨੇ ਕੁ ਦਾ ਛੱਡਣਾ?
ਛੱਡ ਦਿਆਂਗੇ ਬਈ ਆਪਾਂ ਪੱਚੀ ਹਜ਼ਾਰ ਰੁਪਏ ਇਹ 'ਚੋਂ ਵੀ ਕਰ ਦਿਆਂਗੇ ਡਿਸਕਾਊਂਟ।
ਮੈਂ ਹੀ ਦੇ। ਠੀਕ ਆ, ਪੱਚੀ ਹਜ਼ਾਰ ਰੁਪਇਆ ਛੱਡ ਦਾਂਗੇ ਬਾਈ ਕਹਿੰਦਾ। ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ। ਅੱਗੇ ਚੱਲਦੇ ਆ ਮਿੱਤਰੋ, ਸੋਨਾਲੀਕਾ ਸੱਤ ਸੌ ਪੰਤਾਲੀ ਵਾਲਾ, ਬਹੁਤ ਸੋਹਣਾ ਟਰੈਕਟਰ ਹੈ ਇਹ ਵੀ।
ਪਿਛਲੇ ਟਾਇਰ ਬਈ ਇਹਦੇ ਅੱਸੀ ਪੈਸੇ ਆ, ਮੂਹਰਲੇ ਜਮਾ ਨਵੇਂ ਆ।
ਠੀਕ ਹੈ ਜੀ,
ਤੇਰਾਂ ਮਾਡਲ ਆ,
ਠੀਕ ਹੈ ਜੀ। ਤੇ ਇੰਜਨ ਗੇਅਰ ਦੀ?
ਕੰਡੀਸ਼ਨ ਇਹ ਡਬਲ ਕਲੱਚ ਆ ਬਈ।
ਠੀਕ ਹੈ ਜੀ।
ਇੰਜਨ ਗੇਅਰ ਦਾ ਇਹ ਵੀ ਲੋਟ ਆ, ਓਕੇ ਆ।
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਮਿੱਤਰੋ ਟਰੈਕਟਰ ਇਹ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ, ਫੁੱਲ ਓਕੇ ਟਰੈਕਟਰ ਹੈ, ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਓ ਘਰੇ ਬਾਈ। ਬਾਕੀ ਬਾਈ ਬਹੁਤ ਵਧੀਆ ਬੰਦਾ। ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ।
ਸਾਰਾ
ਦੱਸ ਬਾਈ ਕਿੰਨੇ ਕੁ ਦਾ ਛੱਡਣਾ?
ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੇ ਦਿਆਂਗੇ ਬਈ ਮੌਕੇ ਤੇ ਆਪਾਂ।
ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ ਆਪਾਂ, ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਮੌਕੇ ਤੇ ਮਾਣ ਹੋਰ ਵੀ ਕਰ ਦਿਆਂਗੇ।
ਵੀਹ ਹਜ਼ਾਰ ਰੁਪਇਆ ਬਾਈ ਨੇ ਘਟਾਤਾ, ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ। ਤੇ ਆਜੋ ਅੱਗੇ ਚੱਲਦੇ ਹਾਂ, ਅੱਠ ਸੌ ਪਚਵੰਜਾ ਦਿਖਾ ਅੱਗੇ ਲੱਗੇ ਜੀ।
ਹਾਂਜੀ ਹਾਂਜੀ, ਜਿਹੜਾ ਵੀ ਟਰੈਕਟਰ ਬਈ ਆਪਣੇ ਤੋਂ ਲੈ ਕੇ ਜਾਊਗਾ, ਕੋਈ ਵੀ ਇੰਜਨ ਗੇਅਰ ਦੀ ਤਸੱਲੀ ਕਰਕੇ ਲੈ ਕੇ ਜਾਵੇ, ਕਾਪੀ ਕਾਗਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ। ਤੇ ਜਿਹੜਾ ਆਪਣਾ ਚੈਨਲ ਵੀਡੀਓ ਦੇਖ ਕੇ ਉਹਦੇ ਪੰਜ ਹਜ਼ਾਰ ਰੁਪਇਆ ਉਹਨੂੰ ਲੈਸ ਕਰਨਾ।
ਹਾਂਜੀ ਹਾਂਜੀ,
ਲੈ ਮਿੱਤਰੋ, ਪੰਜ ਹਜ਼ਾਰ ਰੁਪਇਆ ਬਾਈ ਕਹਿੰਦਾ ਮੈਂ ਲੈਸ ਕਰੂ ਤੁਹਾਨੂੰ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਇਹ ਵੀ ਜਮਾ ਨਵਾਂ ਟਰੈਕਟਰ ਹੈ, ਪੂਰੀ ਵਧੀਆ ਕੰਡੀਸ਼ਨ 'ਚ ਆ। ਮਾਡਲ ਦੱਸ ਬਈ ਕਿੰਨਾ?
ਮਾਡਲ ਹੈਗਾ ਬਈ ਵੀਹ ਇਹ, ਨੱਬੇ ਪੈਸੇ ਮਗਰਲੇ ਟਾਇਰ ਆ, ਮੂਹਰਲੇ ਜਮਾ ਨਵੇਂ ਆ, ਰੇਡੀਅਲ ਟਾਇਰ ਆ ਮੂਹਰਲੇ ਗੁੱਡੀਅਰ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਛੇ ਲੱਖ ਪੈਂਹਠ ਹਜ਼ਾਰ ਆਪਣੀ ਡਿਮਾਂਡ ਆ, ਤੇ ਛੇ ਲੱਖ ਤੇ ਚਾਲੀ ਹਜ਼ਾਰ ਦਾ ਆਪਾਂ ਮੌਕੇ ਤੇ ਟਾਇਰ ਦੇ ਦਿਆਂਗੇ।
ਠੀਕ ਹੈ ਜੀ। ਛੇ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਬਾਈ ਕਹਿੰਦਾ ਛੱਡ ਦਾਂਗੇ ਆਪਾਂ। ਮਗਰਲੇ ਟਾਇਰਾਂ ਦੀ ਕਿੰਨੇ ਕੁ ਪੈਸੇ?
ਨੱਬੇ ਨੱਬੇ ਪੈਸੇ ਟਾਇਰ ਆ ਬਈ ਮਗਰਲੇ, ਸੋਲਾਂ ਵਾਲੇ ਟਾਇਰ ਆ।
ਮਗਰਲੇ ਤੇ ਮੂਹਰਲੇ ਨਵੇਂ ਆ। ਠੀਕ ਹੈ। ਮਾਨਸਾ ਦਾ ਨੰਬਰ ਆ ਬਾਈ ਇਹ, ਪੀ ਬੀ ਇਕੱਤੀ, ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ, ਪੰਜਾਬ ਮਿੱਤਰੋ।
ਹਾਂਜੀ, ਮਾਨਸਾ ਪੀ ਵੀ ਇਕੱਤੀ ਦੇ,
ਤੇ ਅੱਗੇ ਆ ਗਿਆ ਬਾਈ ਅੱਠ ਸੌ ਪਚਵੰਜਾ ਐਫ ਈ, ਇਹ ਵੀ ਟਰੈਕਟਰ ਜਮਾ ਨਵਾਂ ਵੀਹ ਮਾਡਲ ਟਰੈਕਟਰ ਹੈ।
ਪਿੰਡ ਭਾਈ ਮਤੌਰੀ। ਇਹ ਵੀ ਵੀਹ ਮਾਡਲ ਆ ਬਈ,
ਤੇ ਮਗਰ ਠੀਕ ਹੈ ਬਾਈ, ਚਾਰੇ ਅੱਸੀ ਪੈਸੇ ਟਾਇਰ ਆ ਮਿੱਤਰੋ, ਪੂਰੇ ਵਧੀਆ,
ਅੱਸੀ ਪੈਸੇ ਟਾਇਰ ਆ ਬਈ ਇਹਦੇ, ਐਮ ਆਰ ਐਫ ਦਾ, ਐਮ ਆਰ ਐਫ ਦੇ ਟਾਇਰ ਆ ਬਈ ਚਾਰੇ ਚੌਕੜਾ।
ਐਮ ਆਰ ਐਫ ਦੀ ਚੌਂਕੜਾ।
ਛੇ ਲੱਖ ਪਚਵੰਜਾ ਹਜ਼ਾਰ ਰੁਪਈਆ ਆਪਣੀ ਡਿਮਾਂਡ ਆ, ਛੇ ਚਾਲੀ ਦਾ ਟਰੈਕਟਰ ਆਪਾਂ ਦੇ ਰਹੇ ਮੌਕੇ ਤੇ, ਮਾਣ ਹੋਰ ਵੀ ਕਰ ਦਿਆਂਗੇ।
ਠੀਕ ਹੈ ਬਾਈ, ਛੇ ਚਾਲੀ ਦਾ ਬਾਈ ਕਹਿੰਦਾ ਇਹ ਛੱਡ ਦਾਂਗੇ, ਮੌਕੇ ਤੇ ਮਾਨਤਾਨ ਹੋਰ ਹੋ ਜੂ। ਜਮਾ ਨਵੇਂ ਟਰੈਕਟਰ ਹੀ ਆ ਬਾਈ ਇਹ ਤਾਂ।
ਹਾਂਜੀ,
ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ ਆ ਤੇ ਤਿੰਨ ਲੱਖ ਦਸ ਹਜ਼ਾਰ ਰੁਪਿਆ। ਉਹ ਪੰਜਾਬ ਨੰਬਰ ਸੀ ਟਰੈਕਟਰ ਬਾਈ?
ਪੰਜਾਬ ਨੰਬਰ ਬਈ, ਪੰਜਾਬ ਨੰਬਰ ਹੀ ਹੁੰਦੇ ਆਪਣੇ ਕੋਲ ਤਕਰੀਬਨ।
ਪੰਜਾਬ ਨੰਬਰ ਆਪਣੇ ਕੋਲ ਬਾਈ ਕਹਿੰਦਾ ਪੰਜਾਬ ਨੰਬਰ ਹੀ ਆ ਸਾਰੇ।
ਆ ਵੀ ਪੰਜਾਬ ਨੰਬਰ ਆ, ਰੰਗ ਰੂਪ ਸਾਰਾ ਰੇਹ ਨਾਲ ਟਰੈਕਟਰ ਆ ਇਹ, ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਆ।
ਦੋ ਹਜ਼ਾਰ। ਠੀਕ ਹੈ ਜੀ, ਠੀਕ ਹੈ ਬਾਈ,
ਮਗਰਲੇ ਟਾਇਰ ਹੈਗੇ ਆ ਇਹਦੇ ਪਚਾਸੀ ਤੋਂ ਨੱਬੇ ਪੈਸੇ, ਅੱਸੀ ਮੰਨੋ, ਪਚਾਸੀ ਨੱਬੇ ਪੈਸੇ ਟਾਇਰ ਹੈਗੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇਰਾਂ ਤੇਰਾਂ ਵਾਲੇ ਟਾਇਰ ਆ ਨਾ ਬਾਈ?
ਹਾਂਜੀ ਹਾਂਜੀ, ਤੇਰਾਂ ਵਾਲੇ ਟਾਇਰ ਆ, ਮੂਹਰਲੇ ਜੇ ਕੇ ਦੇ ਅੱਸੀ ਪੈਸੇ ਟਾਇਰ।
ਠੀਕ ਹੈ ਜੀ,
ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਆਪਣੀ ਡਿਮਾਂਡ ਆ।
ਠੀਕ ਹੈ ਜੀ।
ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਟਰੈਕਟਰ ਇਹ ਦੇ ਦਾਂਗੇ, ਮੌਕੇ ਤੇ ਹੋਰ ਵੀ ਮਾਣ ਕਰ ਦਾਂਗੇ।
ਦੋ ਲੱਖ ਪਚਾਸੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ। ਅੱਗੇ ਆ ਗਏ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਛੇ ਮਾਡਲ ਟਰੈਕਟਰ ਹੈ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ,
ਪੰਜਾਬ ਨੰਬਰ ਟਰੈਕਟਰ ਆ ਬਾਈ ਇਹ ਵੀ,
ਇਹ ਹਰਿਆਣਾ ਜੀ।
ਇਹ ਹਰਿਆਣਾ ਨੰਬਰ ਆ ਬਾਈ ਟਰੈਕਟਰ।
ਹਾਂਜੀ,
ਤੇ ਮਗਰਲੇ ਟਾਇਰ ਇਹਦੇ ਸੋਲਾਂ ਵਾਲੇ ਆ, ਮੂਹਰਲੇ ਵੀ ਨਹੀਂ। ਕੰਡੀਸ਼ਨ ਟਾਇਰਾਂ ਦੀ ਬਹੁਤ ਵਧੀਆ। ਬਾਕੀ ਆਪਾਂ ਬਾਈ ਤੋਂ ਪੁੱਛਦੇ ਵੀ ਕਿੰਨੇ ਪੈਸੇ ਟਾਇਰ ਹੈ, ਦੱਸ ਬਾਈ।
ਮਗਰਲੇ ਟਾਇਰ ਬਾਈ ਸੱਤਰ ਪੈਸੇ ਆ, ਮੂਹਰਲੇ ਅੱਸੀ ਆ।
ਠੀਕ ਆ ਬਾਈ, ਮੂਹਰਲੇ ਅੱਸੀ ਪੈਸੇ।
ਦੋ ਹਜ਼ਾਰ ਛੇ ਮਾਡਲ ਆ, ਡਿਮਾਂਡ ਆਪਣੀ ਹੈਗੀ ਆ ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਮੌਕੇ ਤੇ ਦੇ ਦਾਂਗੇ ਬਈ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਚਾਰ ਲੱਖ ਵੀਹ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਤੀਹ ਹਜ਼ਾਰ ਰੁਪਈਆ ਇਹਦੇ 'ਚ ਉੱਡ ਗਿਆ ਮਿੱਤਰੋ। ਟਰੈਕਟਰ ਜਮਾ ਚਾਰ ਸਪੇਰੋਂ ਦਿਖਾ ਦੇ ਬਾਈ, ਜਮਾ ਸਿੱਕੇ ਬੰਦ ਟਰੈਕਟਰ ਆ। ਕਾਲੇ ਢਿੱਡ ਵਾਲੇ ਬਹੁਤ ਘੱਟ ਮਿਲਦੇ ਆ ਨਾ ਬਾਈ?
ਐਲ ਟੀ ਐਲ ਟੀ ਮਾਡਲ ਆ, ਕਾਲੇ ਢਿੱਡ ਵਾਲਾ ਟਰੈਕਟਰ, ਬਹੁਤ ਜ਼ਿਆਦਾ ਡਿਮਾਂਡ ਆ।
ਹਾਂ, ਘੱਟ ਮਿਲਦੇ ਆ ਨਾ ਬਾਈ ਇਹ
ਹਾਂ, ਮਸ਼ੀਨ ਮਸ਼ੂਨ ਤੇ ਜਿਵੇਂ ਮਰਜ਼ੀ ਕੰਮ ਦੇ ਜਾਂਦਾ ਹੈ।
ਵੀ। ਆਪਾਂ ਮਸ਼ੀਨ ਵੱਡੀ ਤੇ ਚੜਾ ਲਓ ਚਾਹੇ।
ਹਾਂਜੀ ਹਾਂਜੀ,
ਤੇ ਲੈ ਵੀ ਮਿੱਤਰੋ, ਅੱਗੇ ਆ ਗਿਆ ਸਟੈਂਡਰਡ ਚਾਰ ਸੌ ਸੱਠ, ਦੱਸ ਬਈ ਇਹਦੇ ਬਾਰੇ ਡਿਟੇਲ।
ਪਾਵਰ ਸਟੀਅਰਿੰਗ ਆ ਬਾਈ, ਸੱਠ ਵਾਲਾ ਸਟੈਂਡਰਡ।
ਠੀਕ ਹੈ ਜੀ, ਕੰਪਨੀ ਵੱਲੋਂ ਪਾਵਰ ਹੈ ਬਾਈ?
ਹਾਂਜੀ ਹਾਂਜੀ, ਰੇ ਨਾਲ ਪਾਵਰ ਆ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਆਪਣੀ ਡਿਮਾਂਡ ਆ, ਤਿੰਨ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਮੌਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ, ਸੋਲਾਂ ਵਾਲੇ ਟਾਇਰ ਮਗਰ। ਦੱਸ ਬਾਈ ਕਿੰਨੇ ਪੈਸੇ?
ਅੱਸੀ ਪੈਸੇ ਟਾਇਰ ਆ, ਮੂਹਰਲੇ ਸੱਠ ਪੈਸੇ ਟਾਇਰ ਆ।
ਠੀਕ ਹੈ, ਠੀਕ ਹੈ ਬਾਈ। ਡੰਡਾ ਫੱਟੀ ਛਤਰੀ ਇਹਦੀ ਬਾਈ ਸਾਰਾ ਕੁਝ ਨਾਲ ਦਿਓਗੇ?
ਹਾਂ ਬਈ, ਸਭ ਕੁਛ ਸਭ ਕੁਛ ਮਿਲੂ।
ਤੇ ਇੰਜਣ ਗੇਅਰ ਦੀ?
ਛਤਰੀ ਆਪਾਂ ਊਂ ਨਹੀਂ ਲਾਈ ਬਸ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਬਈ ਇਹਦੀ।
ਇੰਜਣ ਗੇਅਰ ਠੀਕ ਹੈ,
ਇਹ ਟਰੈਕਟਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ, ਇਹ ਵੀ ਬਾਲੇ ਨਹੀਂ ਥਿਆਉਂਦੇ।
ਠੀਕ ਹੈ ਬਾਈ। ਇਹ ਵੀ ਬਾਈ ਕਹਿੰਦਾ ਭਾਲੇ ਨਹੀਂ ਥਿਆਉਂਦੇ। ਲੈ ਵੀ ਮਿੱਤਰੋ, ਜਿਹੜਾ ਤੁਹਾਡੇ ਟਰੈਕਟਰ ਪਸੰਦ ਆਇਆ ਬਾਈ ਨਾਲ ਕਰ ਲਓ ਸੰਪਰਕ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਬਾਈ ਬਹੁਤ ਵਧੀਆ ਬੰਦਾ, ਬਾਈ ਕਹਿੰਦਾ ਆਪਾਂ ਪੰਜ ਹਜ਼ਾਰ ਰੁਪਈਆ ਲੈਸ ਕਰਾਂਗੇ ਬਾਈ ਨੂੰ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਟਰੈਕਟਰਾਂ ਦੇ ਰੇਟ ਤੁਹਾਨੂੰ ਦੱਸਤੇ। ਧੰਨਵਾਦ ਬਾਈ, ਆਪਾਂ ਬਾਈ ਨਾਲ ਅਗਲੀ ਵੀਡੀਓ 'ਚ ਮਿਲਾਂਗੇ।